जनायो हर गायो संत जनाम हर जस गायो संत जनाम वोट जनम के दुख गवायो वोट सोई मन पायो ਮਰ ਸਾਧ ਜਨਨਕੇ ਮੱਤੇ ਪਾਏ ਹਰ ਜਸ ਗਾਇਓ ਸੰਤ ਜਨਾਂ ਮੇਂ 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 ਮੇਲੋ ਸ੍ਰੀਵਾ ਤਨ ਸ੍ਰੀ ਮਹਾਲਾ ਪੰਜਵਾ ਘਰ ਬਾਰਮ ਇੱਕ ਓੰਕਾਰ ਸਤਗੁਰ ਪ੍ਰਸਾਦਿ ਬੰਦਨਾ ਹਰ ਬੰਦਨਾ ಗುಣಗಾ ಒ ಗೋಪಾಲ ರಾಯ ಬಂದ ಬಂದ ಗುಣಗಾ ಒ ಗೋಪಾಲ ರಾಯ ਭਾਗ ਭੇਟੇ ਗੁਰਦੇਵਾ ਕੋਟ ਪਰਾਧ ਮਿਟੇ ਹਰ ਸੇਵਾ ਚਰਨ ਕਮਲ ਜਾਕ ਮਨ ਰੱਪੈ ਸੋਗ ਅਗਣ ਤਿਸ ਜਨ ਨਾ ਬਿਆਪੈ ਸਾਗਰ ਤਰਿਆ ਸਾਧੂ ਸੰਗੇ ਨਿਰਪੋ ਨਾਮ ਜਪੋ ਹਰ ਰੰਗੇ ਪਰ ਤਨ ਦੋ ਕਿਛ ਪਾਪ ਨ ਫੇੜੇ ਜਮ ਜੰਦਾਰ ਨ ਆਵੈ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਵ ਸਰਣਾਇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਵ ਸਰਣਾਇ